Mintu ji, ਕਿਸਾਨ ਅੰਦੋਲਨ ਦੌਰਾਨ ਬੀਤੇ ਦਿਨੀ ਜਿਹੜੇ ਇੱਕ ਬਠਿੰਡਾ ਜ਼ਿਲ੍ਹੇ ਦੇ ਵੀਹ ਸਾਲਾ ਨੌਜਵਾਨ ਦੀ ਮੌਤ ਹੋਈ ਸੀ ਜੀ ਗੋਲੀ ਲੱਗਣ ਕਰਕੇ, ਉਸ ਉਸ ਤੋਂ ਮਗਰੋਂ ਹੁਣ ਕੁਝ ਹੋਰ ਡੀਟੇਲਸ ਆ ਰਹੀਆਂ ਨੇ ਜੀ। ਸ਼ੁਭ ਸ਼ੁਭਕਰਨ ਉਸ ਨੌਜਵਾਨ ਦਾ ਨਾਮ ਸੀ। ਪਹਿਲਾਂ ਇਹ ਦੱਸਿਆ ਗਿਆ ਸੀ ਵੀ ਉਸਦੇ ਮਾਤਾ ਪਿਤਾ ਨਹੀਂ ਹਨ, ਤੇ ਹੁਣ ਇਹ ਖਬਰ ਆ ਰਹੀ ਹੈ ਜੀ ਵੀ ਉਹਨਾਂ ਦੇ ਸ਼ੁਭ ਸ਼ੁਭਕਰਨ ਦੇ ਮਾਤਾ ਜੀ ਜਿਉਂਦੇ ਨੇ, ਜ਼ਿੰਦਾ ਨੇ।
ਜੀ ਬਿਲਕੁਲ ਵਿਜੇ ਜੀ, ਪਰ ਉਸ ਤੋਂ ਪਹਿਲਾਂ ਨਾ ਇੱਕ ਆਪਾਂ ਅਪਡੇਟ ਜਿਹੜੀ ਲੈ ਲਈਏ ਇਸ ਮਾਮਲੇ ਦੇ ਵਿੱਚ ਤੇ ਫਿਰ ਸਥਿਤੀ ਸਾਫ਼ ਹੋਏਗੀ।
ਜੀ।
ਦਰਅਸਲ ਹੋਇਆ ਕੀ ਆ ਕਿ ਅੱਜ ਜਦੋਂ ਡੱਲੇਵਾਲ ਸਾਹਿਬ ਨੇ ਇਹ ਗੱਲ ਕਹੀ ਕਿ ਅਸੀਂ ਇਹ ਸੰਸਕਾਰ ਨਹੀਂ ਕਰਾਂਗੇ, ਕਿਉਂ?
ਹੂੰ ਹੂੰ
ਕਿਉਂਕਿ ਉਹਨਾਂ ਦੇ ਪਿਤਾ ਨੇ, ਪਿਤਾ ਹੈਗਾ ਸੀਗਾ, ਮਾਤਾ ਕਿਹਾ ਗਿਆ ਸੀਗਾ ਕਿ ਮਾਤਾ ਹੈ ਨਹੀਂ, ਪਿਤਾ ਨੇ ਕਿਹਾ ਹੈ ਕਿ ਇਹ ਸੰਘਰਸ਼ ਦੇ ਲੇਖੇ ਲੱਗਾ, ਤੁਸੀਂ ਫੈਸਲਾ ਕਰਨਾ।
ਹੂੰ
ਤੇ ਉਹ ਕਹਿੰਦੇ ਕਿ ਸਰਕਾਰ ਪਰਚਾ ਨਹੀਂ ਕੱਟ ਰਹੀ ਤੇ ਜਦੋਂ ਤੱਕ ਪਰਚਾ ਨਹੀਂ ਹੋਵੇਗਾ ਨਿਆਂ ਨਹੀਂ ਹੋਣਾ।
ਹੂੰ
ਸਾਡੇ ਲਈ ਨਿਆਂ ਜਿਹੜਾ ਉਹ ਸਭ ਤੋਂ ਉੱਤੇ ਆ, ਕਰੋੜ ਰੁਪਈਆ ਹੋਵੇ ਜਾਂ ਨੌਕਰੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੈਕੰਡਰੀ ਆ, ਤੇ ਅਸੀਂ ਸੰਸਕਾਰ ਨਹੀਂ ਕਰਾਂਗੇ।
ਹੂੰ ਹੂੰ ਜੀ।
ਜਿਵੇਂ ਹੀ ਇਹ ਐਲਾਨ ਹੋਇਆ ਉਹ ਤੋਂ ਕੁਝ ਸਮੇਂ ਬਾਅਦ ਇਹ ਬੀਬੀ ਜੀ ਆ ਜਾਂਦੇ ਨੇ।
ਹੂੰ ਹੂੰ
ਇਹਨਾਂ ਨੇ ਦਾਅਵਾ ਕੀਤਾ ਕਿ ਮੈਂ ਇਹਦੀ ਮਾਂ ਆ, ਮੇਰੇ ਕੁੱਖੋਂ ਇਹ ਪੈਦਾ ਹੋਇਆ, ਪਰ ਉਹਨੇ ਦੱਸਿਆ ਕਿ ਮੈਂ ਬਾਰਾਂ ਤੇਰਾਂ ਸਾਲ ਤੋਂ ਲਹਿਦਾ, ਮੇਰਾ ਡਾਈਵੋਰਸ ਹੋਇਆ ਸੀਗਾ, ਕਦੇ ਕਦਾਈ ਮੈਨੂੰ ਫੋਨ ਤੇ ਗੱਲ ਕਰਕੇ ਤੇ ਦੁੱਖ ਸੁੱਖ ਦੱਸ ਦਿੰਦਾ ਸੀਗਾ, ਤੇ ਹੁਣ ਵੀ ਦਿੱਲੀ ਜਾਣ ਤੋਂ ਪਹਿਲਾਂ ਇਹਨੇ ਫੋਨ ਕੀਤਾ ਸੀਗਾ।
ਹੂੰ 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 ਹੂੰ
ਪਰ ਨਾਲ ਉਸਨੇ ਕਿਹਾ ਕਿ ਮੈਨੂੰ ਕੋਈ ਲਾਲਚ ਨਹੀਂ, ਬਸ ਇਹ ਹੈ ਕਿ ਮੁੰਡੇ ਦੀ ਮਿੱਟੀ ਪਲੀਤ ਨਹੀਂ ਹੋਣੀ ਚਾਹੀਦੀ। ਉਹਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਸੰਸਕਾਰ ਕਰ ਦਿਓ, ਮੈਨੂੰ ਕੁਛ ਨਹੀਂ ਚਾਹੀਦਾ।
ਜੀ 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 ਜੀ
ਇਹ ਹੁਣ ਇਤਫਾਕ ਦੇਖੋ ਕਿ ਇੰਨਾ ਲੰਮਾ ਸਮਾਂ ਇਹ ਬੀਬੀ ਲਹਿਦਾ ਰਹੀ ਆ। ਫਿਰ ਦੂਜੀ ਗੱਲ ਇਹ ਆ ਕਿ ਮੌਤ ਹੋਈ ਨੂੰ ਵੀ ਇੰਨੇ ਦਿਨ ਹੋ ਗਏ ਆ, ਜਿਵੇਂ ਸੰਸਕਾਰ ਬਾਰੇ ਐਲਾਨ ਹੋਇਆ ਤਿਵੇਂ ਬੀਜੀ ਆ ਗਏ, ਤਾਂ ਫਿਰ ਸਵਾਲ ਤੇ ਸੁਭਾਵਿਕ ਆ।
ਹੂੰ
ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਹਰਿਆਣੇ ਦੇ ਵਿੱਚ ਵੀ ਅੱਜ ਸੰਘਰਸ਼ ਨੂੰ ਲੈ ਕੇ ਨਾ ਕਾਫੀ ਹਿਲਜੁਲ ਹੋਈ ਆ ਵਿਜੇ ਜੀ। ਉੱਧਰ ਉੱਧਰ ਅੱਜ ਇੱਕ ਬੜੀ ਤਗੜੀ ਭੀੜ ਹੋਈ ਆ, ਉਹਦੇ ਵਿੱਚ ਝੜਪ ਹੋਈ ਆ, ਉਹਦੇ ਵਿੱਚ ਕੁਝ ਪੁਲਿਸ ਕਰਮਚਾਰੀ ਵੀ ਜਿਹੜੇ ਆ ਉਹ ਜ਼ਖਮੀ ਹੋਏ ਆ, ਕਿਉਂਕਿ ਉੱਧਰੋਂ ਕਿਸਾਨ ਜਿਹੜੇ ਉਹ ਇੱਧਰ ਤੁਰਨਾ ਚਾਹੁੰਦੇ ਆ।
ਜੀ ਹੂੰ ਹੂੰ
ਮਤਲਬ ਜਿਹੜੇ ਇੱਧਰ ਬਾਰਡਰ ਨੇ, ਚਾਹੇ ਉਹ ਖਨੌਰੀ ਆ ਚਾਹੇ ਸ਼ੰਭੂ ਆ, ਉਹ ਇੱਧਰ ਵੱਲ ਨੂੰ ਕੂਚ ਕਰਨਾ ਚਾਹੁੰਦੇ ਆ ਕਿ ਰਲ ਕੇ ਅਸੀਂ ਫਿਰ ਹਮਲਾ ਮਾਰੀਏ। ਤਾਂ ਉਸ ਸਿਲਸਿਲੇ ਨੂੰ ਉੱਥੇ ਰੋਕਣ ਵਾਸਤੇ ਉਹਨਾਂ ਨੇ ਕਾਫੀ ਜ਼ੋਰ ਅਜਮਾਇਸ਼ ਕੀਤੀ ਹੈ ਤੇ ਜਿਹਦਾ ਸਿੱਟਾ ਇਹੋ ਨਿਕਲਿਆ ਕਿ ਕਾਫੀ ਲਾਠੀਚਾਰਜ ਵੀ ਤਕੜਾ ਹੋਇਆ ਤੇ ਇਸ ਤੋਂ ਇਲਾਵਾ ਪੁਲਿਸ ਵਾਲੇ ਵੀ ਜ਼ਖਮੀ ਹੋਏ ਆ।
ਹੂੰ ਹੂੰ ਜੀ
ਜੇ ਆਪਾਂ ਇਸ ਮਾਮਲੇ ਨੂੰ ਹੋਰ ਦੂਸਰੇ ਪੱਖ ਤੋਂ ਦੇਖੀਏ ਤਾਂ ਹਾਲ ਹੀ ਫਿਲਹਾਲ ਇੱਥੇ ਕੋਈ ਹਿਲਜੁਲ ਨਹੀਂ ਹੈ, ਖਨੌਰੀ ਜਾਂ ਸ਼ੰਭੂ ਅੱਜ ਦੇ ਦਿਨ ਤਾਂ ਕੁਛ ਵੀ ਨਹੀਂ ਵਾਪਰਿਆ, ਪਰ ਨਾਲ ਹੀ ਇਹ ਐਲਾਨ ਹੋ ਗਿਆ ਅੱਜ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਡੱਲੇਵਾਲ ਸਾਹਿਬ ਨੂੰ ਛੁੱਟੀ ਮਿਲ ਗਈ ਤੇ ਉਹ ਅੱਜ ਬੋਲ ਰਹੇ ਸਨ।
ਹੂੰ
ਉਹਨਾਂ ਨੇ ਕਿਹਾ ਕਿ ਸਾਡੇ ਲਈ ਨਿਆਂ ਪਹਿਲਾਂ, ਹੁਣ ਦਿੱਲੀ ਕੂਚ ਵਗੈਰਾ ਜਿਹੜੀਆਂ ਚੀਜ਼ਾਂ ਨੇ ਉਹ ਇੱਕ ਵਾਰੀ ਛੱਡ ਦਿੱਤੀਆਂ।
ਤਾਂ ਹੁਣ ਇਹ ਦੇਖਣਾ ਹੋਏਗਾ ਕਿ ਇਹਦੇ ਵਿੱਚ ਮਾਨ ਸਰਕਾਰ ਕੀ ਕਦਮ ਚੁੱਕਦੀ ਹੈ, ਕਿਉਂਕਿ ਮਾਨ ਸਰਕਾਰ ਲਗਾਤਾਰ ਜਿਹੜੀ ਹੈ ਨਾ ਬੈਕਫੁੱਟ ਤੇ ਜਾ ਰਹੀ ਆ।
ਹੂੰ ਹੂੰ ਹੂੰ
ਉਹਦੇ ਵਿੱਚ ਹੋਇਆ ਕੀ ਹੈ ਕਿ ਇੱਕ ਸੰਗਰੂਰ ਜ਼ਿਲ੍ਹੇ ਦਾ, ਹੁਣ ਇਹਨਾਂ ਦੇ ਆਪਣੇ ਜ਼ਿਲ੍ਹੇ ਦਾ ਹੀ, ਮਾਨ ਸਾਹਿਬ ਦੇ ਜ਼ਿਲ੍ਹੇ ਦਾ ਇੱਕ ਨੌਜਵਾਨ ਜਿਹਦੇ ਬਾਰੇ ਹੁਣ ਪਤਾ ਲੱਗਿਆ ਕਿ ਰੋਹਤਕ ਪੀਜੀਆਈ 'ਚ ਹੈ, ਉਹਦੇ ਨਾਲ ਇਹ ਦਰਿੰਦਗੀ ਹੋਈ ਆ ਕਿ ਉਹ ਜਦੋਂ ਲੰਗਰ ਵਰਤਾ ਰਿਹਾ ਸੀਗਾ, ਦੱਸਦੇ ਕਿ ਕੈਂਪ ਤੇ ਹਮਲਾ ਕੀਤਾ ਗਿਆ ਨੀਮ ਫੌਜੀ ਦਸਤਿਆਂ ਵੱਲੋਂ, ਮੁੜ ਕੇ ਉਹਨੂੰ ਚੁੱਕ ਲਿਆ ਗਿਆ।
ਜੀ।
ਚੁੱਕਿਆ ਵੀ ਉਸ ਵੇਲੇ ਗਿਆ ਜਦੋਂ ਉਹ ਨਿਉ ਕੇ ਆਪਣੀ ਪੱਗ ਚੁੱਕ ਰਿਹਾ ਸੀ ਤੇ ਉੱਤੇ ਬੋਰਾ ਬੋਰਾ ਨੁਮਾ ਕੋਈ ਚੀਜ਼ ਕਹਿ ਲਓ ਕਿ ਸੁੱਟੀ, ਅਤੇ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਵੀ ਲੇਟ ਕੇ ਲੈ ਗਏ, ਘੜੀਸ ਕੇ ਲੈ ਗਏ ਤੇ ਬਹੁਤ ਬੁਰੀ ਤਰ੍ਹਾਂ ਉੱਦਾਂ ਹੀ ਕੁੱਟਿਆ।
ਹੂੰ ਹੂੰ
ਤਾਂ ਹੁਣ ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ, ਚਾਹੇ ਸਿਰ ਹੋਵੇ, ਲੱਤਾਂ ਹੋਣ। ਉਹ ਰੋਹਤਕ ਪੀਜੀਆਈ ਪਿਆ ਤੇ ਉਲਟਾ ਉਹਦੇ ਤੇ ਹੀ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰ ਦਿੱਤਾ ਹਰਿਆਣਾ 'ਚ।
ਜੀ।
ਯਾਨੀ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਤਾਂ ਮਾਨ ਸਰਕਾਰ ਵਾਸਤੇ ਲਗਾਤਾਰ ਮੁਸ਼ਕਲ ਪੈਦਾ ਹੋ ਰਹੀ ਹੈ, ਕਿਉਂਕਿ ਹੁਣ ਉਹਨਾਂ ਨੇ ਕੇਂਦਰ ਵੱਲ ਤੋਪ ਦਾ ਮੂੰਹ ਜਿਹੜਾ ਕੀਤਾ ਸੀਗਾ ਉਹਨੂੰ ਪਵਾ ਕੇ ਤੇ ਇੱਧਰ ਸੂਬਾ ਸਰਕਾਰ ਵੱਲ ਕਰ ਦਿੱਤਾ ਕਿ ਤੁਸੀਂ ਦੱਸੋ ਕਿ ਐਫ ਆਈ ਆਰ ਕੱਟਣੀ ਹੈ ਕਿ ਨਹੀਂ। ਪਰ ਉਹ ਕਹਿੰਦੇ ਆ ਕਿ ਹਾਲ ਫਿਲਹਾਲ ਸਾਨੂੰ ਪੁਲਿਸ ਅਫਸਰ ਇਹ ਕਹਿੰਦੇ ਆ ਕਿ ਜੇ ਅਸੀਂ ਉਹਨਾਂ ਦੇ ਖਿਲਾਫ ਐਫ ਆਈ ਆਰ ਕੱਟ ਦਿੱਤੀ, ਕੱਲ੍ਹ ਨੂੰ ਉਹ ਸਾਡੇ ਤੇ ਕੱਟ ਦੇਣਗੇ।
ਹੂੰ ਮੈਂ ਮਿੰਟੂ ਜੀ ਐਕਸ ਜਿਹਨੂੰ ਪਹਿਲਾਂ ਟਵਿੱਟਰ ਕਹਿੰਦੇ ਸੀ, ਉਹ 'ਤੇ ਵੇਖ ਰਿਹਾ bhagwant mann ਦੇ ਅਕਾਊਂਟ ਤੋਂ ਟਵੀਟ ਹੋਈ ਹੋਈ ਆ ਕਿ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਆਰਥਿਕ ਸਹਾਇਤਾ ਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਫਰਜ਼ ਨਿਭਾ ਰਹੇ ਹਾਂ।
ਜੀ ਬਿਲਕੁਲ, ਇਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ, ਜਿਸ ਦਿਨ ਇਹ ਮੌਤ ਹੋਈ ਸੀਗੀ ਉਸ ਦਿਨ ਵੀ ਕਿਹਾ ਸੀਗਾ ਕਿ ਅਸੀਂ ਪਰਚਾ ਕਰਾਂਗੇ। ਹੁਣ ਡੱਲੇਵਾਲ ਸਾਹਿਬ ਕਹਿੰਦੇ ਆ ਕਿ ਇਹ ਆਂਦੇ ਆ ਪਹਿਲਾਂ ਪੋਸਟਮਾਰਟਮ ਕਰਵਾਓ, ਪੋਸਟਮਾਰਟਮ ਤੋਂ ਬਾਅਦ ਫਿਰ ਵੇਖਾਂਗੇ ਕੀ ਕਾਰਵਾਈ ਕਰਨੀ ਹੈ।
ਹੂੰ
ਪਰ ਜਿੱਥੋਂ ਤੱਕ ਸਵਾਲ ਹੈ ਕਿ ਜੇ ਕਾਨੂੰਨੀ ਕਾਰਵਾਈ ਕਰਨੀ ਹੈ ਤਾਂ ਵਿਜੇ ਜੀ ਉਹਦੇ ਵਿੱਚ ਕੋਈ ਮੂਰਤ ਕਢਵਾਉਣਾ ਜੇ ਤੁਸੀਂ, ਸਵਾਲ ਤੇ ਇਹ ਪੈਦਾ ਹੁੰਦਾ ਨਾ ਕਿ ਜੇ ਮੰਨ ਲਓ ਹਰਿਆਣਾ ਪੁਲਿਸ ਮੰਨ ਨਹੀਂ ਰਹੀ ਕਿ ਗੋਲੀ ਅਸੀਂ ਨਹੀਂ ਚਲਾਈ, ਮੁੰਡਾ ਮਰਿਆ ਹੈ, ਤੇ ਤੁਹਾਡੀ ਤਾਂ ਐਫ ਆਈ ਆਰ ਕੱਟਣ ਦਾ ਰਾਹ ਹੀ ਬੜਾ ਸੌਖਾ ਬਣ ਜਾਂਦਾ ਕਿ ਅਸੀਂ ਤਾਂ ਉਹ ਬੰਦਾ ਲੱਭਣਾ ਜਿਹਨੇ ਗੋਲੀ ਚਲਾਈ ਹੈ।
ਹੂੰ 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 ਜੀ ਜੀ
ਤਾਂ ਫਿਰ ਦੂਜੀ ਚੀਜ਼ ਇਹ ਆ ਕਿ ਸੁਪਰੀਮ ਕੋਰਟ ਤੱਕ ਦੀਆਂ ਅਦਾਲਤਾਂ ਦੀ ਹਦਾਇਤ ਆ ਕਿ ਜਿੱਥੇ ਇਸ ਤਰ੍ਹਾਂ ਦਾ ਮਾਮਲਾ ਬਣ ਜਾਵੇ, ਮਤਲਬ ਕਿ ਗੰਭੀਰ ਅਪਰਾਧ ਦਾ ਮਾਮਲਾ ਬਣ ਜਾਵੇ, ਸਭ ਤੋਂ ਪਹਿਲਾਂ ਪਰਚਾ ਤੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ। ਤਾਂ ਫਿਰ ਤੁਹਾਨੂੰ ਮਿਸਾਲਾਂ ਲੈਣੀਆਂ ਚਾਹੀਦੀਆਂ ਕਿ ਬਾਈਬਲ ਦੇ ਵਿੱਚ ਪੁਲਿਸ ਤੇ ਪਰਚਾ ਨਹੀਂ ਹੋਇਆ, ਚਾਹੇ ਉਹ ਅਣਪਛਾਤੀ ਸੀ।
ਹੂੰ ਹੂੰ
ਇਸ ਤੋਂ ਇਲਾਵਾ ਇੱਥੇ ਆਰਮੀ ਆਫੀਸਰਸ ਨੇ ਜਿਹੜੇ, ਉਹਨਾਂ ਨੂੰ ਸਜ਼ਾਵਾਂ ਤੱਕ ਹੋ ਜਾਂਦੀਆਂ, ਪਰਚਾ ਤੇ ਉਹਨਾਂ ਤੇ ਵੀ ਹੁੰਦਾ।
ਜੀ। ਹੂੰ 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 ਜੀ ਬਿਲਕੁਲ। ਮਿੰਟੂ ਜੀ, Partap Singh Bajwa ਨੇ ਕੁਲਤਾਰ ਸਿੰਘ ਸੰਧਵਾਂ ਨੂੰ ਪੱਤਰ ਸੌਂਪਿਆ, ਕੀ ਇਹਦੇ ਬਾਰੇ ਵੇਰਵਾ ਆ ਰਿਹਾ ਜੀ ਸਾਹਮਣੇ?
ਅੱਜ ਦੇਖੋ ਅਸਲ ਦੇ ਵਿੱਚ ਕੀ ਹੈ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਮਿਲੇ ਆ ਜਿਹੜੇ ਸਪੀਕਰ ਸਾਹਿਬ ਆ, ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਲਈ ਘੱਟੋ ਘੱਟ ਸਮਰਥਨ ਮੁੱਲ ਦੀ ਖਰੀਦ ਨੂੰ ਯਕੀਨੀ ਬਣਾਉਣ ਅਤੇ ਸੱਤਾਧਾਰੀ aam admi party ਵੱਲੋਂ ਜਿਹੜੀਆਂ ਸਾਰੀਆਂ ਤੇਈ ਫਸਲਾਂ ਲਈ ਐਮ ਐਸ ਪੀ ਹੈ ਜਿਹੜੀ, ਉਹਦਾ ਵਾਅਦਾ ਕੀਤਾ ਗਿਆ ਸੀ, ਉਸ ਵਾਅਦੇ ਨੂੰ ਪੂਰਾ ਕਰਵਾਇਆ ਜਾਵੇ। ਯਾਨੀ ਬਜਟ ਸੈਸ਼ਨ ਆ ਰਿਹਾ ਨਾ ਇੱਕ ਤੋਂ ਪੰਦਰਾਂ ਤੱਕ ਦਾ, ਤਾਂ ਉਹਦੇ ਦਰਮਿਆਨ ਕਹਿੰਦੇ ਆ ਕਿ ਇਸ ਐਮ ਐਸ ਪੀ ਨੂੰ ਜਿਹਦੇ ਬਾਰੇ ਇਹਨਾਂ ਨੇ ਵਾਅਦਾ ਵੀ ਕੀਤਾ ਸੀਗਾ ਤੇ ਜਿਹੜਾ ਜ਼ਰੂਰੀ ਵੀ ਆ, ਸੋ ਕਿਰਪਾ ਕਰਕੇ ਇਹਨੂੰ ਅਮਲ ਦੇ ਵਿੱਚ ਲਿਆਂਦਾ ਲਿਆਂਦਾ ਜਾਣਾ ਚਾਹੀਦਾ।
ਹੂੰ ਹੂੰ
ਤਾਂ ਖੈਰ ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਆਪਾਂ ਦੇਖਦੇ ਹਾਂ ਕਿ ਐਮ ਐਸ ਪੀ ਦੀ ਗੱਲ ਆ, ਹੁਣ ਸਵਾਲ ਤੇ ਪੈਦਾ ਇਹ ਹੋਏਗਾ ਕਿ ਤੁਸੀਂ ਇੰਨਾ ਚਿਰ ਰਾਜ ਕੀਤਾ ਤੇ ਤੁਸੀਂ ਕਿਉਂ ਨਹੀਂ, ਕਿਉਂਕਿ ਖੇਤੀ ਸਟੇਟ ਸਬਜੈਕਟ ਆ, ਤੁਸੀਂ ਕਰ ਸਕਦੇ ਸੀ।
ਹੂੰ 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 ਹੂੰ
ਕੇਰਲ ਨੇ ਆਪਣੀਆਂ ਸਬਜ਼ੀਆਂ ਦਾ ਐਮ ਐਸ ਪੀ ਤੈਅ ਕੀਤਾ ਹੋਇਆ, ਤੁਸੀਂ ਕਰ ਲੈਂਦੇ।
ਹੂੰ ਹੂੰ
ਇਹ ਸਵਾਲ ਇਹ ਆ ਕਿ ਬਿਲਕੁਲ aam admi party ਵਾਲੇ ਉਹ ਬੀਬੀ ਜੀ, ਮੈਨੂੰ ਲੱਗਦਾ ਕਦੇ ਕਦੇ ਨਾ ਕਿ ਮੰਤਰੀ ਮੰਡਲ ਦੇ ਵਿੱਚ ਵੀ ਕੁਛ ਇਸ ਤਰ੍ਹਾਂ ਦੇ ਮੰਤਰੀ ਸ਼ਾਮਲ ਕਰ ਲਏ ਜਾਂਦੇ ਆ ਜਿਨ੍ਹਾਂ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਸ ਇਸੇ ਕਰਕੇ ਰੱਖਿਆ ਜਾਂਦਾ ਕਿ ਤੁਸੀਂ ਵੇਲੇ ਕੁਵੇਲੇ ਨਾ ਕਿਤੇ ਟੈਲੀਵਿਜ਼ਨ ਚੈਨਲਾਂ ਤੇ ਆਪਣਾ ਮੁੱਖ ਦਿਖਾ ਦੇਣਾ ਹੈ।
ਹੂੰ ਹੂੰ ਹੂੰ
ਉਸ ਬੀਬੀ ਨੂੰ ਇਹ ਨਹੀਂ ਪਤਾ ਕਿ ਬਾਸਮਤੀ ਕੀ ਹੁੰਦੀ ਹੈ, ਬਨਸਪਤੀ ਕਹੀ ਜਾਂਦੀ ਸੀਗੀ, ਬਨਸਪਤੀ।
ਹੂੰ ਹੂੰ
ਚੁਟਕੀ 'ਚ ਅਸੀਂ ਦੇ ਦਿਆਂਗੇ ਜੀ, ਐਮ ਐਸ ਪੀ ਦੇ ਦਿਆਂਗੇ। ਮਾਨ ਸਾਹਿਬ ਦੀ ਮੈਂ ਇੱਕ ਵੀਡੀਓ ਕੀਤੀ ਸੀਗੀ ਡਾਊਨਲੋਡ ਕੁਛ ਸਮਾਂ ਪਹਿਲਾਂ, ਉਹਦੇ ਵਿੱਚ ਉਹ ਤਿੰਨ ਥਾਂ ਤੇ ਕਹਿ ਰਹੇ ਆ ਕਿ ਸਾਡੀ ਸਰਕਾਰ ਆਊਗੀ ਐਮ ਐਸ ਪੀ ਦੇ ਦਿਆਂਗੇ, ਐਮ ਐਸ ਪੀ ਦੇ ਦਿਆਂਗੇ।
ਹੂੰ
ਮਤਲਬ ਕਿ ਸਾਰੇ ਹੀ ਝੂਠੇ ਆ।
ਹੂੰ
ਜੇ ਆਪਾਂ ਦੇਖੀਏ ਸੁਖਬੀਰ ਸਿੰਘ ਬਾਦਲ ਵੀ ਕਹੀ ਜਾਂਦੇ ਆ ਕਿ ਭਾਈ ਐਮ ਐਸ ਪੀ ਲਈ ਕਾਨੂੰਨ ਲਿਆਓ ਬਜਟ ਸੈਸ਼ਨ 'ਚ।
ਜੀ
ਤੇ ਸਵਾਲ ਤੇ ਇਹੋ ਹੋਏਗਾ ਨਾ ਕਿ ਤੁਹਾਡੀ ਸਰਗਰਮ ਰਾਜਨੀਤੀ ਦੇ ਕੈਰੀਅਰ ਤੋਂ ਬਾਅਦ ਵੀ ਤਿੰਨ ਵਾਰ ਤੁਸੀਂ ਰਾਜ ਕੀਤਾ ਹੈ, ਪੰਜ ਪੰਜ ਸਾਲ, ਇਹਨਾਂ ਚੀਜ਼ਾਂ ਤੇ ਕਿਉਂ ਨਹੀਂ ਤਵੱਜੋ ਦਿੱਤੀ ਤੁਸੀਂ?
ਹੂੰ ਹੂੰ
ਤੇ ਦੂਜੀ ਗੱਲ ਆ, ਐਮ ਐਸ ਪੀ ਕੋਈ ਕ੍ਰਾਂਤੀ ਨਹੀਂ ਹੈ ਵਿਜੇ ਜੀ, ਇਸ ਚੀਜ਼ ਨੂੰ ਸਮਝਣ ਦੀ ਲੋੜ ਆ।
ਜੀ ਹੂੰ
ਐਮ ਐਸ ਪੀ ਸਿਰਫ ਤੇ ਸਿਰਫ ਕਿਸਾਨ ਨੂੰ ਸਹਿਕਦਾ ਰੱਖਣ ਵਾਸਤੇ, ਜਿੱਦਾਂ ਕਹਿ ਲਓ ਕਿ ਆਪਾਂ ਉਹ ਨਹੀਂ ਦੇਖਦੇ ਹੁੰਦੇ ਸੀ ਕਰੋਨਾ ਕਾਲ ਦੇ ਵਿੱਚ ਉਹ ਲਾ ਦਿੰਦੇ ਹੁੰਦੇ ਸੀਗੇ ਆਕਸੀਜਨ, ਉਹ ਆ ਬੰਦਾ ਇਹ ਨਹੀਂ ਹੈਗਾ ਕਿ ਉੱਠ ਕੇ ਫੁੱਟਬਾਲ ਖੇਡਣ ਲੱਗ ਪਓ ਨਾਲ ਦੀ ਨਾਲ ਜਤੇ।
ਜੀ ਜੀ ਹੂੰ
ਇਹ ਤਾਂ ਮਿਨੀਮਮ ਸਪੋਰਟ ਪ੍ਰਾਈਸ ਹੈ ਕਿ ਬਿਲਕੁਲ ਕਿਸਾਨ ਮਰੇ ਨਾ।
ਜੀ ਜੀ
ਤੇ ਗੱਲ ਇਹ ਹੈ ਕਿ ਪੰਜਾਬ ਦੇ ਕਿਸਾਨ ਦੀ ਖੁਸ਼ਹਾਲੀ ਜੇ ਲਾਜ਼ਮ ਤੌਰ ਤੇ ਲੋਕ ਚਾਹੁੰਦੇ ਆ ਤੇ ਇਹਨਾਂ ਨੂੰ ਪਾਲਿਸੀਆਂ ਇਸ ਤਰ੍ਹਾਂ ਦੀਆਂ ਬਣਾਉਣੀਆਂ ਚਾਹੀਦੀਆਂ ਸੀ ਜਾਂ ਬਣਾਉਣੀਆਂ ਹੁਣ ਵੀ ਚਾਹੀਦੀਆਂ, ਜਿਹਦੇ ਨਾਲ ਜਿੰਨਾ ਲੱਗਦਾ ਵਾ ਆ ਕਿ ਖੇਤੀ ਨੂੰ ਉਦਯੋਗ ਦੇ ਨਾਲ ਜੋੜਿਆ ਜਾਵੇ, ਸਹਾਇਕ ਧੰਦਿਆਂ ਨਾਲ ਜੋੜਿਆ ਜਾਵੇ, ਤਾਂ ਕਿ ਕਿਸਾਨ ਦੀ ਜ਼ਿੰਦਗੀ ਜਿਹੜੀ ਹੈ ਨਾ ਉਹ ਇੰਨੀ ਕੁ ਸੌਖੀ ਹੋਵੇ ਕਿ ਉਹ ਆਪਦੇ ਬੱਚੇ ਪੜ੍ਹਾ ਲਿਖਾ ਸਕੇ, ਇਲਾਜ ਕਰਵਾ ਸਕੇ।
ਹੂੰ ਹੂੰ ਜੀ
ਸੋ ਐਮ ਐਸ ਪੀ ਜਿਹੜੀ ਆ ਉਹ ਇਸ ਵੇਲੇ ਸਿਆਸੀ ਮੁੱਦਾ ਜ਼ਿਆਦਾ ਬਣਿਆ ਹੋਇਆ, ਤੇ ਇਹਨੂੰ ਪਹਿਲਾਂ ਤਾਂ ਸਮਝਣ ਦੀ ਜ਼ਰੂਰਤ ਹੈ ਕਿ ਇਹ ਇੱਕ ਮਿਨੀਮਮ ਸਪੋਰਟ ਪ੍ਰਾਈਸ ਹੈ, ਇੱਕ ਸਪੋਰਟ ਆ, ਨਾ ਕਿ ਤੁਸੀਂ ਇਹ ਸਮਝ ਲਓ ਕਿ ਐਮ ਐਸ ਪੀ ਦੇਣ ਦੇ ਨਾਲ ਸਾਰੇ ਦੁੱਖ ਕੱਟੇ ਜਾਣਗੇ।
ਜੀ। ਮਿੰਟੂ ਜੀ, ਪਾਰਟੀ ਨੇ ਕੇਜਰੀਵਾਲ ਦਾ ਤੌਖਲਾ ਪ੍ਰਗਟਾਇਆ, ਕੀ ਵੇਰਵਾ ਜੀ, ਕੀ ਡਿਟੇਲ ਆ?
ਦੇਖੋ, ਉਹ ਕਹਿੰਦੇ ਕਿ ਯਾਰ ਜਿਵੇਂ ਹੀ ਅਸੀਂ ਸੀਟ ਸ਼ੇਅਰਿੰਗ ਵਾਲਾ ਮਾਮਲਾ ਨਿਬੇੜਿਆ ਤਿਵੇਂ ਹੀ ਇਹਨਾਂ ਦੇ ਢਿੱਡ 'ਚ ਵੱਟ ਉੱਠਿਆ, ਤੇ ਹੁਣ ਸਾਨੂੰ ਸੂਚਨਾਵਾਂ ਮਿਲ ਰਹੀਆਂ ਨੇ ਬਈ ਸਾਨੂੰ ਜਿਹੜੀਆਂ ਕਨਸੋਹਾਂ ਮਿਲਦੀਆਂ ਪਈਆਂ ਨੇ ਉਹ ਇਹੋ ਆ ਕਿ ਜਿਵੇਂ ਹੀ ਅਸੀਂ ਐਲਾਨ ਕਰ ਦਿੱਤਾ ਕਿ ਕਾਂਗਰਸ ਦੇ ਨਾਲ ਸਾਡੀ ਗੱਲ ਬਣ ਗਈ ਆ, ਦਿੱਲੀ 'ਚ ਹਰਿਆਣੇ 'ਚ, ਗੁਜਰਾਤ ਦੇ ਵਿੱਚ, ਤੇ ਤਿਵੇਂ ਨਾਲ ਦੀ ਨਾਲ ਉਹ ਕਹਿੰਦੇ ਆ ਕਿ ਕੇਜਰੀਵਾਲ ਦੇ ਗੁੱਟ ਨੂੰ ਲਾ ਲੈਣੀ ਹੱਥ ਕੜੀ ਤੇ ਫਿਰ ਤੁਸੀਂ ਆਪ ਦਾ ਭਲਾ ਵਿਚਾਰ।
ਹੂੰ ਹੂੰ
ਇਹ ਗੱਲ ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਹੀ ਆ। ਬੀਬੀ ਆਤਿਸ਼ੀ ਵੀ ਬੋਲ ਰਹੇ ਸਨ, ਸੌਰਵ ਭਾਰਦਵਾਜ ਵੀ ਬੋਲ ਰਹੇ ਸਨ, ਤੇ ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤੇ ਇੱਥੇ ਚੀਮਾ ਸਾਹਿਬ ਵੀ ਬੋਲ ਰਹੇ ਸਨ ਪ੍ਰੈਸ ਕਾਨਫਰੰਸ ਦੇ ਵਿੱਚ, ਤੇ ਇਤਫਾਕਨ ਅੱਜ ਬਨਸਪਤੀ ਵਾਲੀ ਬੀਬੀ ਵੀ ਬੈਠੀ ਹੋਈ ਸੀ ਮੰਤਰੀ, ਉਹ ਵੀ ਪ੍ਰੈਸ ਕਾਨਫਰੰਸ।
ਹੂੰ ਹੂੰ
ਤਾਂ ਖੈਰ ਇਹ ਸਾਰਾ ਇਹਨਾਂ ਦਾ ਤੌਖਲਾ ਜਿਹੜਾ ਉਹ ਜੁੜਿਆ ਹੋਇਆ ਸਮਨਿੰਗ ਦੇ ਨਾਲ ਕਿ ਤੜਾ ਤੜ ਸਮਨਿੰਗ ਹੋ ਰਹੀ ਆ। ਹੁਣ ਇਹਨਾਂ ਨੇ ਜਿਹੜਾ ਨਵਾਂ ਇਹਦੇ ਵਿੱਚ ਐਂਗਲ ਦਿੱਤਾ ਹੈ ਗੱਲਬਾਤ ਨੂੰ, ਉਹ ਇਹ ਹੈ, ਕਹਿੰਦੇ ਕਿ ਈਡੀ ਦੀ ਸਮਨਿੰਗ ਤੇ ਚੱਲ ਰਹੀ ਹੈ ਕਿਉਂਕਿ ਕੋਰਟ ਦੇ ਵਿੱਚ ਮਾਮਲਾ ਕਿ ਬਹੁਤਾ ਖਤਰਾ ਨਹੀਂ ਹੈ, ਪਰੰਤੂ ਹੁਣ ਦੱਸਦੇ ਆ, ਕਹਿੰਦੇ ਆ ਕਿ ਸਾਨੂੰ ਤੌਖਲਾ ਇਸ ਗੱਲ ਦਾ ਹੈ ਕਿ ਸੀਬੀਆਈ ਪਹਿਲਾਂ ਨੋਟਿਸ ਦੇਵੇਗੀ ਤੇ ਉਸ ਤੋਂ ਬਾਅਦ ਹੋ ਸਕਦਾ ਕੇਜਰੀਵਾਲ ਨੂੰ ਜੇਲ੍ਹ ਨੂੰ ਤੋਰ ਦੇਣਾ।
ਹੂੰ ਹੂੰ ਹੂੰ
ਤੇ ਇਹਨਾਂ ਨੂੰ ਸਭ ਤੋਂ ਵੱਡਾ ਜਿਹੜਾ ਕਹਿ ਲਓ ਕਿ ਧੁੜਕੂ ਲੱਗਾ ਹੈ ਨਾ, ਧੁੜਕੂ ਇਸ ਗੱਲ ਦਾ ਹੈ ਕਿ ਜੇ ਕੇਜਰੀਵਾਲ ਇੱਕ ਵਾਰੀ ਇਹਨਾਂ ਨੇ ਕਾਬੂ ਕਰ ਲਿਆ, ਸਿਸੋਦੀਆ ਪਹਿਲਾਂ ਜੇਲ੍ਹ 'ਚ, ਸੰਜੇ ਸਿੰਘ ਪਹਿਲਾਂ ਜੇਲ੍ਹ ਦੇ ਵਿੱਚ, ਕੇਜਰੀਵਾਲ ਵੀ ਚਲਾ ਗਿਆ, ਯਾਨੀ ਕੰਮ ਤੇ ਉੱਥੇ ਬੈਠ ਗਏ, ਤੇ ਫਿਰ ਇਹਨਾਂ ਦਾ ਕੰਮ ਤੇ ਸੌਖਾ ਹੋ ਜਾਣਾ, ਕਿਤੇ ਆਪਰੇਸ਼ਨ ਲੋਟਸ ਹੀ ਨਾ ਚਲਾ ਦੇਣ।
ਜੀ ਹੂੰ ਜੀ
ਇਸ ਕਰਕੇ ਇਹਨਾਂ ਦੇ ਤੌਖਲੇ ਜ਼ਿਆਦਾ ਵਧੇ ਆ, ਤੇ ਤੌਖਲੇ ਤੇ ਵੈਸੇ ਇੰਡੀਆ ਗੱਠਜੋੜ ਦੇ ਵੀ ਵਧੇ ਆ, ਕਿਉਂਕਿ ਕੇਜਰੀਵਾਲ ਦੇਖੋ, ਕੇਜਰੀਵਾਲ ਇਸ ਵੇਲੇ ਜਿੱਦਾਂ ਲਾਈਕ ਹਰਿਆਣਾ ਆ, ਪੰਜਾਬ ਆ, ਗੁਜਰਾਤ ਆ, ਦਿੱਲੀ ਆ, ਇਹਨਾਂ ਥਾਵਾਂ ਤੇ ਕੁਛ ਨਾ ਕੁਛ ਅਸਰ ਤੇ ਕਰ ਰਹੇ ਹੈ ਨਾ।
ਜੀ ਹੂੰ ਹੂੰ ਜੀ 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 ਬਿਲਕੁਲ।
ਇਸ ਕਰਕੇ ਇਹਨਾਂ ਨੂੰ ਜ਼ਰੂਰੀ ਹੈ ਕਿ ਅਰਵਿੰਦ ਕੇਜਰੀਵਾਲ ਸਲਾਮਤ ਰਵੇ, ਤੇ ਨਾਲੇ ਅੜ ਫਸ ਕੇ ਜਦੋਂ ਚੱਲਾਂਗੇ, ਕੋਡ ਆਫ ਕੰਡਕਟ ਲੱਗ ਜਾਏਗਾ ਤਾਂ ਕੇਜਰੀਵਾਲ ਜਿਵੇਂ ਉਮੀਦ ਹੈ ਕਿ ਹਮਲਾਵਰ ਵੀ ਹੋਣਗੇ ਤਾਂ ਉਹਦਾ ਫਾਇਦਾ ਮਿਲੇਗਾ। ਸੋ ਇਸ ਕਰਕੇ ਇੰਡੀਆ ਗੱਠਜੋੜ ਨੂੰ ਵੀ ਇਹੋ ਆ ਕਿ ਕੋਡ ਆਫ ਕੰਡਕਟ ਲੱਗੇ ਤੇ ਜਾਨ ਛੁੱਟ ਜਾਵੇ। ਤਾਂ ਬਾਕੀ ਹੁਣ ਦੇਖੋ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਉਹ ਆਂਹਦੇ ਤੇ ਬਈ ਜਾਨ ਛੁੱਟੇ ਹੱਡ ਕਦੋਂ ਹੱਡ ਜਿਹੜੇ ਹੱਡ ਛੁੱਟਣ, ਕੁੜੀ ਜੰਮੇ ਕਦੋਂ ਹੱਡ ਛੁੱਟਣ, ਇੱਕ ਕਹਾਵਤ ਹੈ ਪੰਜਾਬੀ।
ਹੂੰ ਹੂੰ ਜੀ ਜੀ
ਤਾਂ ਇਹੀ ਹੈ ਕਿ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗੇ ਤੇ ਸਾਡੀ ਜਿਹੜੀ ਹੈ ਜਾਨ ਛੁੱਟ ਜਾਵੇ। ਉਹਦੇ ਲਈ ਹੁਣ ਇੰਤਜ਼ਾਰ ਕਰਨਾ ਪੈਣਾ, ਕਿਉਂਕਿ ਅੱਜ ਇਹ ਖਬਰ ਮਿਲੀ ਆ ਕਿ ਤੇਰਾਂ ਜਾਂ ਚੌਦਾਂ ਮਾਰਚ ਨੂੰ ਕੋਡ ਆਫ ਕੰਡਕਟ ਲੱਗ ਸਕਦਾ ਹੈ।
ਹੂੰ ਮਿੰਟੂ ਜੀ, ਬਿਜਲੀ ਸਬਸਿਡੀ ਦੀ ਪੋਲ ਖੁੱਲੀ, ਕੀ ਡੀਟੇਲ ਹੈ ਜੀ?
ਆ ਦੇਖੋ, ਬਿਜਲੀ ਸਬਸਿਡੀ ਦੇ ਮਾਮਲੇ ਦੇ ਵਿੱਚ ਮਾਨ ਸਾਹਿਬ ਅਕਸਰ ਇਹ ਕਹਿੰਦੇ ਨੇ ਕਿ ਅਸੀਂ ਤੇ ਸਬਸਿਡੀ ਜਿਹੜੀ ਆ ਉਹ ਐਡਵਾਂਸ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਆ, ਪਰ ਗੱਲ ਇਹ ਆ ਕਿ ਐਤਕੀ ਜਿਹੜਾ ਇਹ ਜਨਵਰੀ ਦਾ ਮਹੀਨਾ ਸੀਗਾ, ਤੁਹਾਨੂੰ ਪਤਾ ਹੀ ਹੈ ਐਤਕੀ ਵੈਸੇ ਪੂਰੇ ਸਿਆਲ ਦੇ ਵਿੱਚ ਹੀ ਸਾਡੇ ਇੱਥੇ ਡਿਮਾਂਡ ਜਿਹੜੀ ਆ ਉਹ ਬਹੁਤ ਜ਼ਿਆਦਾ ਰਹੀ ਆ, ਤਾਂ ਬਿਜਲੀ ਸਾਨੂੰ ਖਰੀਦਣੀ ਪਈ ਕਿਉਂਕਿ ਸੋਲਰ ਪ੍ਰੋਜੈਕਟ ਵਗੈਰਾ ਜਿਹੜੇ ਹੁੰਦੇ ਆ ਉਹ ਕੰਮ ਛੱਡ ਜਾਂਦੇ ਆ, ਤੇ ਐਤਕੀ ਤੇ ਤਕਰੀਬਨ ਚਾਲੀ ਪੰਤਾਲੀ ਦਿਨ ਜਿਹੜਾ ਮੌਸਮ ਬਹੁਤ ਜ਼ਿਆਦਾ ਖਰਾਬ ਰਿਹਾ।
ਹੂੰ ਹੂੰ
ਸੋ ਇਸ ਕਰਕੇ ਉਹ ਜਿਹੜੀ ਸਬਸਿਡੀ ਸੀਗੀ ਉਹ ਲੇਟ ਹੋਈ ਤੇ ਉਲਟਾ ਜਿਹੜਾ ਪਾਵਰਕਾਮ ਦਾ ਖਰਚਾ ਸੀਗਾ ਉਹ ਵੱਧ ਗਿਆ, ਕਿਉਂਕਿ ਬਿਜਲੀ ਜਿਹੜੀ ਆ ਬਾਹਰੋਂ ਪਰਚੇਜ਼ ਕਰਨੀ ਪਈ, ਜਿਹਦੇ ਕਰਕੇ ਤੁਸੀਂ ਵੇਖਿਆ ਹੋਣਾ ਕਿ ਤਨਖਾਹਾਂ ਅਤੇ ਪੈਨਸ਼ਨਾਂ ਜਿਹੜੀਆਂ ਉਹ ਅੱਧੀਆਂ ਪਾਈਆਂ ਗਈਆਂ ਖਾਤਿਆਂ 'ਚ।
ਹੂੰ ਹੂੰ
ਫਿਰ ਜਦੋਂ ਉਹਨਾਂ ਨੇ ਹੜਤਾਲਾਂ ਵਗੈਰਾ ਸ਼ੁਰੂ ਕੀਤੀਆਂ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪੇ ਕੀਤਾ ਗਿਆ ਸੀਗਾ ਸਾਰਾ ਜਿਹੜਾ ਉਹਨਾਂ ਦਾ ਬਕਾਇਆ ਸੀਗਾ।
ਜੀ।
ਸੋ ਇਸ ਕਰਕੇ ਐਤਕੀ ਜਿਹੜੀ ਮੈਂ ਇਹਨਾਂ ਦੀ ਸਬਸਿਡੀ ਸੀਗੀ ਉਹ ਲੇਟ ਹੋਈ ਆ। ਯਾਨੀ ਇਹ ਕਹਿੰਦੇ ਹੁੰਦੇ ਸੀਗੇ ਅਕਸਰ ਆਪਣੇ ਭਾਸ਼ਣਾਂ ਦੇ ਵਿੱਚ ਕਿ ਬਾਈ ਸਾਡੀ ਜਿਹੜੀ ਸਬਸਿਡੀ ਆ ਉਹ ਐਡਵਾਂਸ ਚਲੇ ਜਾਂਦੀ ਆ, ਪਰ ਹੋਇਆ ਕੀ ਆ ਕਿ ਐਤਕੀ ਜਿਹੜੀ ਉਹ ਇੱਕੀ ਸੌ ਛਿਹੱਤਰ ਕਰੋੜ ਦੀ ਸ਼ਾਇਦ ਇਹਨਾਂ ਨੇ ਬਿਜਲੀ ਖਰੀਦੀ ਆ, ਪਰ ਸਭ ਤੋਂ ਉਹਦਾ ਜਿਹੜਾ ਵੱਡਾ ਨੁਕਸਾਨ ਸੀ ਉਹ ਇਹ ਸੀਗਾ ਕਿ ਸਬਸਿਡੀ ਜਿਹੜੀ ਆ ਤੈਅ ਸਮੇਂ ਤੇ ਭੁਗਤਾਨ ਉਹਦਾ ਨਹੀਂ ਹੋ ਸਕਿਆ।
ਹੂੰ ਹੂੰ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਇਹ ਖੁਸ਼ਨੁਮਾ ਖਬਰ ਮੈਂ ਪੜ੍ਹ ਰਿਹਾ ਸੀਗਾ ਇੱਕ ਬੱਚੀ ਬਾਰੇ, ਗਿਆਰ੍ਹਵੀਂ ਚ ਪੜ੍ਹਦੀ ਉਹ ਪਲੱਸ ਵਨ ਦੇ ਵਿੱਚ। ਉਹਨੇ ਕਮਾਲ ਦੀ ਇੱਕ ਚੀਜ਼ ਬਣਾਈ ਆਪ ਹੀ ਖੋਜ ਕਰਕੇ, ਨਾਂ ਉਹਦਾ ਰੱਖਿਆ ਸੋਐਪਟ।
ਹੂੰ
ਤਾਂ ਉਹ ਕੀ ਹੈ, ਸੁਹਾਨੀ ਨਾਂ ਦੀ ਇਹ ਕੁੜੀ ਆ, ਦਿੱਲੀ ਦੀ ਇਹ ਸਟੂਡੈਂਟ ਆ।
ਹੂੰ ਹੂੰ
ਇਹਨੇ ਕਮਾਲ ਦਾ ਇੱਕ ਵਹੀਕਲ ਬਣਾਇਆ ਕਿਸਾਨਾਂ ਵਾਸਤੇ।
ਹੂੰ
ਕਿਸਾਨੀ ਦੀ ਗੱਲ ਚੱਲਦੀ ਹੈ ਨਾ ਅੱਜ ਕੱਲ੍ਹ, ਉਹ ਸੋਲਰ ਤੇ ਚੱਲਦਾ ਤੇ ਕਹਿ ਲਓ ਕਿ ਆਲਰਾਊਂਡਰ ਹੀ ਆ।
ਜੀ ਜੀ।
ਉਹ ਬੀਜ ਵੀ ਸਕਦਾ, ਯਾਨੀ ਜਿਹੜਾ ਵੀ ਆਪਣਾ ਬੀਜਣਾ ਹੁੰਦਾ ਤਾਂ ਫਸਲ ਬੀਜ ਵੀ ਸਕਦਾ, ਇਸ ਤੋਂ ਇਲਾਵਾ ਸਿੰਚਾਈ ਵੀ ਕਰ ਸਕਦਾ ਤੇ ਹੋਰ ਵੀ ਖੇਤੀ ਦੇ ਨਾਲ ਜੁੜੇ ਕਈ ਕੰਮ ਹੈ ਜਿਹੜੇ ਉਹ ਕਰ ਸਕਦਾ।
ਹੂੰ
ਤਾਂ ਇੱਕ ਕੁੜੀ ਨੇ ਦੇਖ ਲਓ ਕਿ ਕਮਾਲ ਦੀ ਕਾਢ ਕੱਢੀ ਆ।
ਹੂੰ
ਉਹ ਉਹਨੂੰ ਸ਼ਾਇਦ ਪ੍ਰਧਾਨ ਮੰਤਰੀ ਨੇ ਰਾਸ਼ਟਰੀ ਬਾਲ ਪੁਰਸਕਾਰ ਜਿਹੜਾ ਹੈ ਉਹ ਵੀ ਦਿੱਤਾ ਸੀਗਾ ਪਿਛਲੇ ਦਿਨੀ ਇਸ ਖੋਜ ਵਾਸਤੇ।
ਜੀ।